ਕੋਈ ਢਾਡੀ ਲਾ ਲਓ, ਕੋਈ ਰਾਗੀ ਲਾ ਲਓ, ਕੋਈ ਪ੍ਰਚਾਰਕ ਲਾ ਲਓ, ਕੋਈ ਚੈਨਲ ਲਾ ਲਓ, ਉਹਦੇ ਮੂੰਹੋਂ ਇੱਕੋ ਹੀ ਗੱਲ ਹੁੰਦੀ ਆ ਵੀ ਅਕਾਲੀ ਫੂਲਾ ਸਿੰਘ ਵਰਗਾ ਜਥੇਦਾਰ ਚਾਹੀਦਾ। ਤੁਸੀਂ ਅਕਾਲੀ ਫੂਲਾ ਸਿੰਘ ਦੇ ਨੇੜੇ ਵੀ ਕਦੇ ਤੱਕ ਸੁਣਿਆ ਵੀ ਆ ਕਿ ਸਟੇਜਾਂ ਤੇ ਕੋਈ ਟਾਰਾਂ ਹੀ ਮਾਰਨੀਆਂ ਜਾਣਦੇ ਆ? ਜਿਹੜੇ ਖਾੜਕੂ ਨਾਰਾਇਣ ਸਿੰਘ ਚੌੜੇ ਨੇ ਗੋਲੀ ਚਲਾਈ ਆ, ਉਹਦੀ ਮੈਂ ਵੀਡੀਓ ਸੁਣੀ ਆ, ਕਹਿੰਦਾ ਜੀ ਸੰਤ ਜਰਨੈਲ ਸਿੰਘ ਜੀ ਕਿ ਅਸੀਂ ਜਦੋਂ ਨਿਰੰਕਾਰੀ ਕਾਂਡ ਹੋਇਆ, ਮੈਂ ਸੱਜੇ ਹੱਥ ਨਾਲ ਰੋਟੀ ਨਹੀਂ ਖਾਊਂਗਾ। ਕਿਹੜਾ ਕਿਹੜਾ ਤੁਸੀਂ ਜਿਹੜੀ ਮੱਲ ਮਾਰ ਲਈ ਆ, ਤੁਸੀਂ ਉਹਦੇ ਗੋਲੀ ਚਲਾ ਕੇ ਬਣਿਆ ਹੋਇਆ ਸਿਸਟਮ ਤੁਸੀਂ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਆ। ਇੱਥੇ 4-5 ਚੈਨਲ ਚੱਲਦੇ ਆ। ਜਦੋਂ ਗਰਾਈਆਂ ਕਰਨੀਆਂ, ਦੁਬਈ ਤੋਂ ਗਿਆ ਸੀ ਅੰਮ੍ਰਿਤਪਾਲ, ਉਹਦੀਆਂ ਵੀਡੀਓ ਦਿਖਾ ਦਿਖਾ ਕੇ ਇੰਨਾ ਪੈਸਾ ਇਕੱਠਾ ਕਰ ਲਿਆ, ਨਾਲੇ ਉਹਨੂੰ ਇਕੱਠਾ ਕਰ ਲਿਆ, ਨਾਲੇ ਚੈਨਲਾਂ ਨੇ ਇਕੱਠਾ ਕਰ ਲਿਆ। ਚੰਗੀ ਗੱਲ ਕਰਨ ਵਾਲੀ ਹੁੰਦੀ ਆ, ਉਦੋਂ ਰੱਖਿਆ ਹੁੰਦਾ ਜੀਤਾ KTV ਵਾਲਾ, PBC ਵਾਲਾ, ਉਹ ਗੱਲ ਕਰੇ। ਉਹ ਗਰਾਈਆਂ ਕਰਨ ਨੂੰ ਹੋਰ, ਉਹਨੂੰ ਵੀ ਚੱਲ ਤੁਸੀਂ ਪੈਸੇ ਮੰਗਣ ਵਾਸਤੇ ਲਾਇਆ, ਉਹਦੀ ਕੋਈ ਸੁਣਦਾ ਨਹੀਂ। ਜੇ ਅੱਜ ਉਹ ਗੱਲ ਕਰ ਰਿਹਾ ਤਾਂ PBC channel ਦਾ ਜਗਜੀਤ ਸਿੰਘ ਜੀਤਾ ਕਰ ਰਿਹਾ। ਅਮਰਜੀਤ ਸਿੰਘ ਖਾਲੜਾ ਨੇ ਇੱਕ ਗੱਲ ਕਹੀ ਉੱਤੇ ਕਿ ਜਿਹੜਾ ਖਾੜਕੂ ਸਿੰਘ ਹੈ ਨਾ, ਉਹ ਚਾਹੁੰਦੇ ਵੀ ਸਾਡੀ ਚੀਚੀ ਵੀ ਸ਼ਹੀਦ ਹੋ ਜਾਏ, ਚੀਚੀ ਤਾਂ ਬੜੀ ਸੱਟ ਲੱਗ ਸਾਨੂੰ ਸ਼ਹੀਦੀ ਮਿਲ ਜਾਏ। ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀਓ, ਅੱਜ ਮੈਂ ਇੱਕ ਦੋ ਬੇਨਤੀਆਂ ਕਰਨ ਵਾਸਤੇ ਹਾਜ਼ਰ ਹੋਇਆ। ਚਾਹੁੰਦਾ ਤਾਂ ਨਹੀਂ ਸੀ, ਪਰ ਮੈਂ ਕੋਈ ਵੀਡੀਓ ਨਹੀਂ ਦੇਖੀਆਂ, ਪਰ ਹਾਲਾਤ ਇਦਾਂ ਦੇ ਬਣੇ ਹੋਏ ਆ, ਹੈਰਾਨ ਕਰਨ ਵਾਲੇ ਆ। ਕੋਈ ਢਾਡੀ ਲਾ ਲਓ, ਕੋਈ ਰਾਗੀ ਲਾ ਲਓ, ਕੋਈ ਪ੍ਰਚਾਰਕ ਲਾ ਲਓ, ਕੋਈ ਚੈਨਲ ਲਾ ਲਓ, ਉਹਦੇ ਮੂੰਹੋਂ ਇੱਕੋ ਹੀ ਗੱਲ ਹੁੰਦੀ ਆ ਵੀ ਅਕਾਲੀ ਫੂਲਾ ਸਿੰਘ ਵਰਗਾ ਜਥੇਦਾਰ ਚਾਹੀਦਾ, ਅਕਾਲੀ ਫੂਲਾ ਸਿੰਘ ਵਰਗਾ। ਪਹਿਲਾਂ ਮੈਂ ਕਹਿਣੇ ਨੂੰ ਪੁੱਛਣਾ ਚਾਹੁੰਦਾ ਵੀ ਤੁਸੀਂ ਦੱਸੋ ਪਹਿਲਾਂ ਆਪਣੇ ਕਿੱਦਾਂ ਦੇ ਆ। ਤੁਸੀਂ ਅਕਾਲੀ ਫੂਲਾ ਸਿੰਘ ਦੇ ਨੇੜੇ ਵੀ ਕਦੇ ਤੱਕ ਸੁਣਿਆ ਵੀ ਆ ਕਿ ਸਟੇਜਾਂ ਤੇ ਕੋਈ ਟਾਰਾਂ ਹੀ ਮਾਰਨੀਆਂ ਜਾਣਦੇ ਆ? 2 ਦਸੰਬਰ ਨੂੰ ਜੋ ਅਕਾਲ ਤਖਤ ਤੇ ਫੈਸਲਾ ਹੋਇਆ, ਉਹ ਬੜੀ ਲੰਮੇ ਸਮੇਂ ਦੇ ਵੇਟ ਤੋਂ ਬਾਅਦ ਸਿੱਖਾਂ ਦੇ ਮਨ 'ਚ ਖੁਸ਼ੀ ਆਈ, ਸੋਹਣਾ ਫੈਸਲਾ ਲਿਆ, ਚੰਗੀ ਗੱਲ ਸੀਗੀ। ਪਰ ਉਹਨੂੰ ਖਰਾਬ ਕਰਨ ਵਾਸਤੇ ਮੈਂ ਸਿੱਧੇ ਤੌਰ ਤੇ ਕਹੂੰਗਾ, ਕਿਉਂਕਿ ਜਿਹੜਾ ਕਤਲੇਆਮ ਹੋਇਆ ਜਾਂ ਨੁਕਸਾਨ ਕੀਤਾ, ਉਹ ਕੀਤਾ ਪ੍ਰਕਾਸ਼ ਸਿੰਘ ਬਾਦਲ ਨੇ। ਬਰਗਾੜੀ ਗੋਲੀ ਚੱਲੀ ਆ, 78 ਦਾ ਕਾਂਡ ਸਾਰਾ ਪ੍ਰਕਾਸ਼ ਸਿੰਘ ਬਾਦਲ ਨੇ, ਉਹ ਆਪਣੀ ਉਮਰ ਭੋਗ ਕੇ ਗਿਆ। ਜਿਹੜੇ ਖਾੜਕੂ ਨਾਰਾਇਣ ਸਿੰਘ ਚੌੜੇ ਨੇ ਗੋਲੀ ਚਲਾਈ ਆ, ਉਹਦੀ ਮੈਂ ਵੀਡੀਓ ਸੁਣੀ ਆ, ਕਹਿੰਦਾ ਜੀ ਸੰਤ ਜਰਨੈਲ ਸਿੰਘ ਜੀ ਕਿ ਅਸੀਂ ਜਦੋਂ ਨਿਰੰਕਾਰੀ ਕਾਂਡ ਹੋਇਆ, ਮੈਂ ਸੱਜੇ ਹੱਥ ਨਾਲ ਰੋਟੀ ਨਹੀਂ ਖਾਊਂਗਾ। ਭਾਈ ਨਰਾਇਣ ਸਿੰਘ ਚੌੜਾ ਜੀ, ਤਾਂ ਤੁਸੀਂ 20 ਸਾਲ ਕਿਵੇਂ ਸੱਜੇ ਹੱਥ ਨਾਲ ਰੋਟੀ ਖਾਂਦੇ ਰਹੇ? ਕਿਹੜਾ ਕਿਹੜਾ ਤੁਸੀਂ ਜਿਹੜੀ ਮੱਲ ਮਾਰ ਲਈ ਆ, ਤੁਸੀਂ ਉਹਦੇ ਗੋਲੀ ਚਲਾ ਕੇ ਬਣਿਆ ਹੋਇਆ ਸਿਸਟਮ ਤੁਸੀਂ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਆ। ਤੁਹਾਡੇ ਉੱਤੇ ਅਵਤਾਰ ਸਿੰਘ ਕੱਥੂ ਨੰਗਲ ਦੀ ਲੜਕੀ ਨੇ ਇਲਜ਼ਾਮ ਲਾਏ ਆ। ਉਹ ਸਿੰਘ ਇਦਾਂ ਦੇ ਹੁੰਦੇ ਆ?
ਅਸੀਂ ਦਾਅਵੇ ਕਰਦੇ ਹਾਂ ਵੀ ਅਸੀਂ ਫਲਾਨੀਆਂ ਲੜਕੀਆਂ ਛੁਡਾ ਕੇ ਲਿਆਈਆਂ। ਅਸੀਂ ਸਿੱਖਾਂ ਦੀਆਂ ਕੁੜੀਆਂ ਨੂੰ ਜਲੀਲ ਨਹੀਂ ਕਰਦੇ, ਉਹ ਵੀ ਖਾੜਕੂ ਸਿੰਘਾਂ ਤੇ ਸ਼ਹੀਦ ਸਿੰਘਾਂ ਦੀਆਂ ਕੁੜੀਆਂ ਨੂੰ। ਰਹਾਓ ਵਿਚਾਰ। ਹੁਣ ਗਿਆਨੀ ਹਰਪ੍ਰੀਤ ਸਿੰਘ ਨੂੰ ਜਲੀਲ ਕੀਤਾ ਜਾ ਰਿਹਾ। ਕਿੰਨੇ ਕੁ ਅਸੀਂ ਬੋਲਦੇ ਹਾਂ, ਕਿੰਨੇ ਹੱਕ ਉਤਰੇ ਆ। ਇੱਥੇ 4-5 ਚੈਨਲ ਚੱਲਦੇ ਆ। ਜਦੋਂ ਉਗਰਾਹੀਆਂ ਕਰਨੀਆਂ, ਦੁਬਈ ਤੋਂ ਗਿਆ ਸੀ ਅੰਮ੍ਰਿਤਪਾਲ, ਉਹਦੀਆਂ ਵੀਡੀਓ ਦਿਖਾਲ ਦਿਖਾਲ ਕੇ ਇੰਨਾ ਪੈਸਾ ਇਕੱਠਾ ਕਰ ਲਿਆ, ਨਾਲੇ ਉਹਨੇ ਇਕੱਠਾ ਕਰ ਲਿਆ, ਨਾਲੇ ਚੈਨਲਾਂ ਨੇ ਇਕੱਠਾ ਕਰ ਲਿਆ। ਤੇ ਜਦੋਂ ਹੁਣ ਕੋਈ ਚੰਗੀ ਗੱਲ ਕਰਨ ਵਾਲੀ ਹੁੰਦੀ ਆ, ਉਦੋਂ ਰੱਖਿਆ ਹੁੰਦਾ ਜੀਤਾ KTV ਵਾਲਾ, PBC ਵਾਲਾ, ਉਹ ਗੱਲ ਕਰੇ, ਅਸੀਂ ਕੋਈ ਗੱਲ ਨਹੀਂ ਕਰਨੀ ਉਸ ਵੇਲੇ। ਉਹ ਉਗਰਾਹੀਆਂ ਕਰਨ ਨੂੰ ਹੋਰ, ਉਹਨੂੰ ਵਿਚਾਰੇ ਤੁਸੀਂ ਪੈਸੇ ਮੰਗਣ ਵਾਸਤੇ ਲਾਇਆ, ਉਹਦੀ ਕੋਈ ਸੁਣਦਾ ਨਹੀਂ। ਜੇ ਅੱਜ ਉਹ ਗੱਲ ਕਰ ਰਿਹਾ ਤਾਂ PBC channel ਦਾ ਜਗਜੀਤ ਸਿੰਘ ਜੀਤਾ ਕਰ ਰਿਹਾ। ਸਭ ਸੁੱਤੇ ਪਏ ਆ। ਕਿ ਅਮਰਜੀਤ ਸਿੰਘ ਖਾਲੜਾ ਨੇ ਇੱਕ ਗੱਲ ਕਹੀ ਉੱਥੇ ਕਿ ਜਿਹੜਾ ਖਾੜਕੂ ਸਿੰਘ ਹੈ ਨਾ, ਉਹ ਚਾਹੁੰਦੇ ਵੀ ਸਾਡੀ ਚੀਚੀ ਵੀ ਸ਼ਹੀਦ ਹੋ ਜਾਏ, ਚੀਚੀ ਤਾਂ ਬੜੀ ਸੱਟ ਲੱਗ ਜਾਏ, ਸਾਨੂੰ ਸ਼ਹੀਦੀ ਮਿਲ ਜਾਏ। ਮੈਂ ਉਹਨਾਂ ਖਾੜਕੂ ਸਿੰਘਾਂ ਦਾ ਵੀ ਵਿਚਾਰ ਕੀਤੇ, ਸਿੱਖੋ ਤੁਸੀਂ ਅਕਾਲ ਤਖਤ ਤੇ ਇਕੱਠੇ ਹੋਵੋ, ਪਰ ਉਹਨਾਂ ਦੇ ਜਦੋਂ ਵਿਚਾਰ ਸੁਣੇ, ਉਹ ਤਾਂ ਛੇਵਾਂ ਤਖਤ ਬਣਾਉਣ ਦੀ ਤਿਆਰੀ 'ਚ ਆ। ਪਹਿਲਾਂ ਅਸੀਂ ਅਕਾਲ ਤਖਤ ਤੇ ਬਣਾਈ ਹੋਈ ਪੰਥਕ ਕਮੇਟੀ ਨੂੰ ਡੈਮੇਜ ਕਰਨ ਵਾਸਤੇ ਸੋਹਣ ਸਿੰਘ ਜਾ ਕੇ ਅਨੰਦਪੁਰ ਸਾਹਿਬ ਜਾ ਕੇ ਦੂਜੀ ਪੰਥਕ ਕਮੇਟੀ ਬਣਾਈ, ਸੋਹਣ ਸਿੰਘ ਆਪਣੀ ਉਮਰ ਭੁਗਤ ਕੇ ਗਿਆ। ਸਾਡੀਆਂ ਗੋਲੀਆਂ ਕਿੱਥੇ ਗਈਆਂ ਸੀ ਉਦੋਂ? ਅਸੀਂ ਖੜੇ ਕਿੱਥੇ ਆ? ਅਸੀਂ ਕੁਝ ਨਹੀਂ ਕਰਨਾ ਚਾਹੁੰਦੇ, ਸਾਡਾ ਕੋਈ ਸਿਸਟਮ ਨਹੀਂ। ਅਸੀਂ ਸਿਸਟਮ ਨਾ ਬਣਾਉਣਾ ਚਾਹੁੰਦੇ ਆ, ਅਸੀਂ ਖਿਲਾਰਾ ਪਾਉਣਾ ਚਾਹੁੰਦੇ ਆ। ਹਾਂ, ਸਮਾਗਮਾਂ ਤੇ ਜਾ ਕੇ ਟਾਹਰਾਂ ਟੂਰਾਂ ਮਾਰ ਲਈਏ, ਕਦੀ ਕੋਈ ਕਾਨਫਰੰਸ ਰੱਖ ਲਈ। ਇੱਥੇ 5 ਕਿ 7 ਸਾਲ ਤੋਂ ਨਵੇਂ ਨਵੇਂ ਪ੍ਰੋਗਰਾਮ, ਇੱਕ 2020 ਨਾਲ ਸ਼ੁਰੂ ਕਰ ਲਿਆ ਵੀ ਅਸੀਂ ਖਾਲਸਾ ਲੈ ਦੇਣਾ, ਕੋਈ ਵਰਲਡ ਪਾਰਲੀਮੈਂਟ ਬਣਾਈ ਬੈਠਾ। ਕਿਸੇ ਜਿਹੜੇ ਦਸਮ ਗ੍ਰੰਥ ਦੇ ਨਿੰਦਕ ਡਾਕਟਰ ਅਮਰਜੀਤ ਸਿੰਘ ਵਰਗੇ ਨੂੰ ਮੋਹਰੇ ਲਾਇਆ। ਦੱਸੋ, ਉਹ ਜਿਹੜਾ ਗੁਰੂ ਦੇ ਨਿੰਦਕ ਉਹਨਾਂ ਨੂੰ ਤੁਸੀਂ ਹਾਈਲਾਈਟ ਕਰ ਰਹੇ ਆ, ਉਹ ਜਿਹੜਾ ਗੁਰੂ ਗੋਬਿੰਦ ਸਿੰਘ ਦਾ ਸ਼ੰਕਾ ਕਰਦਾ, ਤੁਸੀਂ ਉਹਨੂੰ ਖਾਲਸਾ ਦਾ ਲੀਡਰ ਮੰਨਦੇ ਹੋ? ਇਸ ਕਰਕੇ ਮੈਂ ਬੇਨਤੀ ਕਰਦਾ ਸਿੰਘ ਹਰਪ੍ਰੀਤ ਸਿੰਘ ਉੱਤੇ ਜਿਹੜਾ ਇਲਜ਼ਾਮ ਲੱਗੇ, ਕਿੰਨਿਆਂ ਨੂੰ ਤੁਸੀਂ ਜਵਾਬ ਦਿੱਤੇ? ਤੁਸੀਂ ਚਾਹੁੰਦੇ ਨਹੀਂ, ਸਿੱਖ ਚਾਹੁੰਦੇ ਨਹੀਂ, ਸਿੱਖ ਚਾਹੁੰਦੇ ਆ ਖਿਲਾਰਾ ਪਈ ਰਵੇ, ਸਾਡੀ ਦੰਦ ਕਥਾ ਚੱਲਦੀ ਰਵੇ ਔਰ ਸਾਡੇ ਬੁਲਾਰੇ ਬਲੂਰੇ ਚੱਲਦੇ ਰਹਿਣ। ਜੇ ਮੈਂ ਜਥੇਦਾਰਾਂ ਨੂੰ ਪਹਿਲਾਂ ਵੀ ਬੇਨਤੀ ਕਰ ਹਟਿਆ, ਤੁਹਾਨੂੰ ਨਹੀਂ ਸਟਰੋਂਗ ਨਹੀਂ ਹੋਣ ਦੇਣਾ। ਜਦੋਂ ਅਕਾਲ ਤਖਤ ਦਾ ਜਥੇਦਾਰ ਸਟਰੋਂਗ ਬਣੂਗਾ, ਜਿਹੜੇ ਲੋਕਲ ਲੀਡਰ ਆ ਨਾ ਜਥੇਬੰਦੀਆਂ ਦੇ, ਉਹਨਾਂ ਦੀਆਂ ਚੌਧਰਾਂ ਖੁਸਕਦੀਆਂ, ਉਹਨੂੰ ਲੋਕੀ ਸੁਣਨਾ ਬੰਦ ਕਰਦੇ ਆ। ਮੈਂ 5 ਸਾਲ ਤੋਂ ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਦੇ ਹੱਕ 'ਚ ਬੋਲਦਾ ਰਿਹਾ। ਇਧਰ ਕਿੰਨੇ ਤੁਸੀਂ ਬੋਲੇ ਆ? ਅੱਜ ਵੀ ਹੁਣ ਫੈਸਲਾ ਲੈ ਲਿਆ, ਨਖਰੇ ਕਰਦੇ ਆ, ਕੋਈ ਹੱਕ 'ਚ ਬੋਲਣ ਨੂੰ ਤਿਆਰ ਨਹੀਂ, ਜੋ ਆਇਆ ਤਾਂ ਬੋਲੀ ਜਾਂਦਾ, ਕੋਈ ਕਿਸੇ ਦੀ ਮਰਿਆਦਾ ਨਹੀਂ। ਮਹਾਰਾਜ ਕਹਿੰਦੇ ਕੋ ਸਤਿਗੁਰ ਕਾ ਜੋ ਸਿੱਖ ਅਘਾਏ, ਜੋ ਭਲਕੇ ਉਠਾ ਨਾਮ ਧਿਆਵੇ, ਉਦਮ ਕਰੇ ਭਲਕੇ ਪਰਭਾਤੀ, ਇਸ਼ਨਾਨ ਕਰੇ ਅੰਮ੍ਰਿਤ। ਕਿੰਨੇ ਤੁਸੀਂ ਇੱਥੇ ਉਤਰਦੇ ਆ? ਹੁਣ ਇੱਥੇ ਬਾਬਾ ਠਾਕੁਰ ਸਿੰਘ ਦੀ ਬਰਸੀ ਆਉਣੀ ਆ, ਬੜੇ ਜਲੌ ਮੰਨਣੇ ਆ। ਉਹ ਕਿੰਨੇ ਕੁ ਤੁਸੀਂ ਆ ਜਿਹੜੇ ਬਾਬੇ ਠਾਕੁਰ ਸਿੰਘ ਵਰਗਾ ਜੀਵਨ ਕਮਾਉਂਦੇ ਆ? ਉਹਦਾ ਅੱਠੇ ਪਹਿਰ ਕਿਤੇ ਲਵੇ ਮੰਨੇ ਹੁਕਮ ਕਾਰ ਵਾਲੀ ਬਖਸ਼ਿਸ਼ ਸੀ। ਤੁਹਾਡੇ ਤਾਂ ਕਿੰਨੀ ਕੁ ਬਖਸ਼ਿਸ਼ ਆ? ਤੁਸੀਂ ਸੰਤ ਜਰਨੈਲ ਸਿੰਘ ਦੀਆਂ ਫੋਟੋਆਂ ਚੱਕੀ ਫਿਰਦੇ ਆ।
ਉਹ ਤੁਹਾਡਾ ਕੋਈ ਸੰਤ ਜਰਨੈਲ ਸਿੰਘ ਨਾਲ ਲੈਣ ਦੇਣ ਨਹੀਂ, ਤੁਸੀਂ ਸਿਰਫ ਫੋਟੋਆਂ ਲਾਈਆਂ ਆ। ਇੱਕ ਆ ਪਿੱਛੇ ਜਿਹਾ ਨਿਸ਼ਾਨ ਸਾਹਿਬ ਦਾ ਮੁੱਦਾ ਚੱਕਿਆ ਸੀ ਸ਼੍ਰੋਮਣੀ ਕਮੇਟੀ ਨੇ, ਨਿਸ਼ਾਨ ਸਾਹਿਬ ਦਾ ਰੰਗ ਸਾਡਾ ਪਾੜ ਕੇ ਬਸੰਤੀ ਰੰਗ, ਕਾਮਰੇਡਾਂ ਵਾਲਾ, ਖੁਸਰਿਆਂ ਵਾਲਾ ਰੰਗ ਚੜਾਇਆ। ਕਿੰਨੀ ਕੁ ਤੁਹਾਨੂੰ ਸੋਭਾ ਮਿਲ ਗਈ ਆ? ਤੁਸੀਂ ਮਰਿਆਦਾ ਦੇ ਉਲਟ ਹੋਏ ਆ। ਗਿਆਨੀ ਗੁਰਦੇਵ ਸਿੰਘ ਕਿਉਂਕਿ ਅੱਜ ਇੱਥੇ ਹੈ ਨਹੀਂ, ਉਹਨਾਂ ਦੀ ਯਾਦਗਾਰ 'ਚ ਫੋਟੋ ਲੱਗੀ ਹੋਈ ਆਪਣੇ ਅਕਾਲ ਤਖਤ ਸਾਹਿਬ ਦੇ ਦੂਜੇ ਯਾਦਗਾਰ ਮਨਾਈ ਜਾਂਦੀ ਆ। ਤੁਹਾਨੂੰ ਜੀਂਦੇ ਜੀ ਤੋਹਮਤਾਂ ਪੈ ਰਹੀਆਂ। ਤੁਸੀਂ ਪਹਿਲਾਂ ਰਹਿਰਾਸ ਬਦਲੀ, ਤੁਸੀਂ ਹੁਣ ਆਪਣੇ ਨਿਸ਼ਾਨ ਸਾਹਿਬ ਦਾ ਰੰਗ ਬਦਲਿਆ। ਕਈ ਬੜੇ ਕਾਹਲੇ ਪਏ ਹੋਆ। ਸਾਊਥ ਹਾਲ ਬੜਾ ਸੀਮਟ ਥੱਪਿਆ ਗੁਰਦੁਆਰੇ ਤੇ, ਉਹ ਜੀ ਉੱਥੇ ਬਸੰਤੀ ਰੰਗ ਚੜਾਤਾ। ਬਿਲਨ ਹਾਲ ਗੁਰਦੁਆਰਾ ਸਾਡੇ ਨੇੜੇ ਰਹਿੰਦਾ, ਇਹ ਬਸੰਤੀ ਰੰਗ ਹਜੇ ਚੜਾਇਆ, ਸਮਾਂ ਆਊਗਾ ਕੇਸਰੀ ਰੰਗ ਆਪਾਂ ਤਿਰੰਗਾ ਵੀ ਚੜਾਉਣਗੇ। ਇਹ ਮਰੀ ਹੋਈ ਅਣਖ ਦੀਆਂ ਨਿਸ਼ਾਨੀਆਂ, ਪਰ ਜਿਨ੍ਹਾਂ ਦੀ ਅਣਖ ਜਾਗਦੀ ਆ, ਬਰਮਿੰਘਮ ਰੋਡ ਤੇ J&K, new Hampton road ਤੇ ਗੁਰਦੁਆਰਾ ਸਾਹਿਬ ਸਹਿਜੀ ਟੀਟ, ਉਹਨੇ ਬੈਂਸਫੀਲਡ ਗੁਰਦੁਆਰਾ ਜਿੱਥੇ ਪਰਮਜੀਤ ਸਿੰਘ ਢਾਡੀ ਉਹਨੂੰ ਕੇਸਰੀ ਚੜਾਏ ਆ। ਜਿਨ੍ਹਾਂ ਦੀ ਅਣਖ ਜਾਗਦੀ ਆ ਉਹ ਕੇਸਰੀ ਚੜਾਉਂਦੇ ਆ, ਜਿਨ੍ਹਾਂ ਦੀ ਅਣਖ ਮਰੀ ਹੋਈ ਆ ਬਸੰਤੀ ਚੜਾਉਂਦੇ ਆ। ਫਿਕਰ ਨਾ ਕਰੋ, ਨਹੀਂ ਤਿਰੰਗੇ ਵੀ ਚੜਾਉਣੇ ਆ। ਸੋ ਸਿੱਖੋ, ਤੁਹਾਡਾ ਕੋਈ ਸਿਸਟਮ ਨਹੀਂ, ਤੁਸੀਂ ਚਾਹੁੰਦੇ ਨਹੀਂ ਸਾਡਾ ਕੋਈ ਸਿਸਟਮ ਬਣੇ। ਜੇ ਤੁਸੀਂ ਚਾਹੁੰਦੇ, ਜਦੋਂ ਅਕਾਲ ਤਖਤ ਤੋਂ ਫੈਸਲਾ ਆਇਆ ਸੀ ਤੁਸੀਂ ਡਟ ਕੇ ਖੜਦੇ, ਪਰ ਤੁਸੀਂ ਘਰਾਂ 'ਚ ਬੈਠੇ, ਟੀਵੀ ਚੈਨਲਾਂ ਤੇ ਬੈਠੇ ਤਮਾਸ਼ੇ ਦੇਖਦੇ ਆ, ਤਮਾਸ਼ੇ। ਤੁਸੀਂ ਅੱਜ ਤਮਾਸ਼ਗਿਰੀ ਬਣ ਕੇ ਰਹਿ ਚੁੱਕੇ ਆ। ਇੰਨਾ ਕਹਿੰਦਾ ਮੈਂ ਬੇਨਤੀ ਕਿ ਵੱਧ ਨਹੀਂ ਬੋਲਣਾ, ਕੋਈ ਤੁਹਾਡਾ ਸਿਸਟਮ ਨਹੀਂ, ਤੁਸੀਂ ਨਾ ਬਣਨਾ ਚਾਹੁੰਦੇ ਆ, ਸਿਰਫ ਖਾਲਿਸਤਾਨ ਦੇ ਟਕਾਉਂਦੇ ਆ, ਸਿਰਫ ਖਾਲਿਸਤਾਨ ਦਾ ਰੌਲਾ, ਤੁਹਾਡਾ ਕੋਈ ਖਾਲਿਸਤਾਨ ਦਾ ਲੈਣ ਦੇਣ ਨਹੀਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।